ਰੂਪਨਗਰ ਸ਼ਹਿਰ ਦੇ ਵਿੱਚ ਅਵਾਰਾ ਪਸ਼ੂਆਂ ਕਾਰਨ ਲੋਕਾਂ ਨੂੰ ਪ੍ਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੇ ਪ੍ਰਸ਼ਾਸਨ ਖਿਲਾਫ ਰੋਸ ਪ੍ਰਗਟ ਕੀਤਾ। ਰੂਪਨਗਰ ਸ਼ਹਿਰ ਵਿੱਚ ਅਵਾਰਾ ਪਸ਼ੂਆਂ ਕਾਰਨ ਹਰ ਰੋਜ਼ ਕੋਈ ਨਾ ਕੋਈ ਹਾਦਸਾ ਵਾਪਰ ਰਿਹਾ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਬੀਤੀ ਰਾਤ ਕਈ ਅਣਪਛਾਤੇ ਵਿਅਕਤੀ ਸ਼ਹਿਰ ਵਿੱਚ 10 ਤੋਂ 12 ਬਲਦ ਛੱਡ ਕੇ ਚਲੇ ਗਏ, ਜੋ ਭਟਕਦੇ ਹੋਏ ਰਾਮਲੀਲਾ ਮੈਦਾਨ ਵਿੱਚ ਪਹੁੰਚ ਗਏ। ਇਸ ਮੌਕੇ ਲੋਕਾਂ ਨੇ ਦੱਸਿਆ ਕਿ ਕੱਲ੍ਹ ਕੋਈ ਵਿਅਕਤੀ 10 ਤੋਂ 12 ਅਵਾਰਾ ਪਸ਼ੂਆਂ ਨੂੰ ਸ਼ਹਿਰ ਵਿੱਚ ਛੱਡ ਕੇ ਚਲਾ ਗਿਆ, ਜਿਸ ਕਾਰਨ ਉਹਨਾਂ ਨੂੰ ਭਾਰੀ ਪ੍ਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਕ ਦੁਕਾਨਦਾਰ ਨੇ ਦੱਸਿਆ ਕਿ ਸ਼ਹਿਰ ਦੇ ਵਿਚਕਾਰ ਸਰਕਾਰੀ ਹਸਪਤਾਲ ਹੈ, ਜਿਸ ਕਾਰਨ ਕਈ ਵਾਰ ਐਂਬੂਲੈਂਸ ਵੀ ਟ੍ਰੈਫਿਕ ਵਿੱਚ ਫਸ ਜਾਂਦੀ ਹੈ। ਜ਼ਿਕਰਯੋਗ ਹੈ ਕਿ ਸ਼ਹਿਰ ਵਿੱਚ ਕਈ ਸਕੂਲ ਹਨ ਅਤੇ ਜਦੋਂ ਬੱਚੇ ਬਾਹਰ ਜਾਂਦੇ ਹਨ ਤਾਂ ਇਹ ਪਸ਼ੂ ਲੋਕਾਂ ਨੂੰ ਦੇਖ ਕੇ ਇੱਧਰ ਉੱਧਰ ਭੱਜ ਜਾਂਦੇ ਹਨ ਅਤੇ ਕਈ ਵਾਰ ਲੋਕਾਂ ਨੂੰ ਜ਼ਖਮੀ ਵੀ ਕਰ ਦਿੰਦੇ ਹਨ। ਆਓ ਦੇਖਦੇ ਹਾਂ ਸਾਡੀ ਖਾਸ ਰਿਪੋਰਟ।
ਸਟਾਰਟ। ਮੈਂ ਦਲਜੀਤ ਸਿੰਘ ਗਿੱਲ, ਵਾਸੀ ਰੋਪੜ। ਅੱਜ ਰੋਪੜ ਸ਼ਹਿਰ ਦੇ ਵਿੱਚ ਬੜੀ ਹੀ ਮੰਦਭਾਗੀ ਘਟਨਾ ਹੋਈ ਹੈ ਕਿ ਸਾਹਮਣੇ ਰਾਮਲੀਲਾ ਗਰਾਊਂਡ ਦੇ ਵਿੱਚ ਕੋਈ ਸ਼ਖਸ 20-25 ਡੰਗਰ, ਜਿਹੜਾ ਅਵਾਰਾ ਪਸ਼ੂ ਆਪਾਂ ਜਿਨ੍ਹਾਂ ਨੂੰ ਕਹਿੰਦੇ ਆ, ਉਹ ਛੱਡ ਕੇ ਗਿਆ ਏ। ਤੇ ਜਦੋਂ ਭਗਤ ਰਵਿਦਾਸ ਜੀ ਦਾ ਇੱਥੋਂ ਨਗਰ ਕੀਰਤਨ ਅੱਜ ਸ਼ਹਿਰ ਚੋਂ ਨਿਕਲਿਆ ਸੀ, ਉਹ ਡੰਗਰ ਭੱਜ ਕੇ ਸਾਰੇ ਨਗਰ ਕੀਰਤਨ ਦੇ ਫਰੰਟ ਦੇ ਮੂਹਰੇ ਤੇ ਆ ਗਏ ਕਿ ਕੁਝ ਲੋਕਾਂ ਨੂੰ ਇੱਥੇ ਸੱਟਾਂ ਵੀ ਵੱਜੀਆਂ ਤੇ ਕਈ ਮੇਰੀ ਆਪਣੀ ਹੀ ਗੱਡੀ ਦੇ ਵਿੱਚ ਡੰਗਰ ਵੱਜੇ ਆ ਕੇ ਗੱਡੀ ਦਾ ਬੜਾ ਨੁਕਸਾਨ ਹੋਇਆ। ਪਰ ਇਹ ਮੈਂ ਪ੍ਰਸ਼ਾਸਨ ਨੂੰ ਇੱਕ ਮੰਗ ਕਰਦਾ ਕਿ ਇਹ ਤਫਤੀਸ਼ ਕੀਤੀ ਜਾਵੇ ਕਿ ਕਿਹਨੇ ਇਹ ਡੰਗਰ 20-25 ਜਿਹੜੇ ਰਾਮਲੀਲਾ ਗਰਾਊਂਡ ਦੇ ਵਿੱਚ ਛੱਡੇ ਨੇ, ਤੇ ਗਊਸ਼ਾਲਾ ਨੂੰ ਅਪੀਲ ਕਰਦਾ ਕਿ ਇਹ ਡੰਗਰ ਨੂੰ ਫੜ ਕੇ ਆਪਣੇ ਗਊਸ਼ਾਲਾ ਦੇ ਵਿੱਚ ਲਿਆ ਜਾਵੇ। ਹੋ ਸਕੇ ਕੱਲ੍ਹ ਨੂੰ ਕਿਸੇ ਦਾ ਕੋਈ ਨੁਕਸਾਨ ਨਾ ਹੋ ਸਕੇ। ਤੇ ਪ੍ਰਸ਼ਾਸਨ ਨੂੰ, ਡੀਸੀ ਮੈਡਮ ਨੂੰ ਤੇ ਕਮੇਟੀ ਨੂੰ ਤੇ ਗਊਸ਼ਾਲਾ ਵਾਲਿਆਂ ਨੂੰ ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਆਪਣੀ ਹਿਰਾਸਤ 'ਚ ਲਓ, ਕੱਲ੍ਹ ਨੂੰ ਕੋਈ ਨੁਕਸਾਨ ਹੋਣ ਤੋਂ ਬਚ ਸਕੇ। ਤੇ ਹੋਰ ਵੀ ਕਿਸੇ ਤਰ੍ਹਾਂ ਦੀ ਦੁਰਘਟਨਾ ਜੇ ਜਿਹੜੀ ਡੰਗਰਾਂ ਦੇ ਇਲਾਵਾ ਇਹਦੀ ਤਫਤੀਸ਼ ਹੋਣੀ ਚਾਹੀਦੀ ਹੈ ਵੀ ਕਿਸ ਨੇ ਇਹ ਡੰਗਰ ਛੱਡੇ ਨੇ।
ਸਿੰਘ ਗਿੱਲ। ਇਹ ਮੰਦਭਾਗੀ ਗੱਲ ਹੈ ਜੋ ਤੁਸੀਂ ਦੇਖ ਰਹੇ ਹੋ, ਵੀਡੀਓ ਦੇ ਵਿੱਚ ਦੇਖਿਆ ਹੀ ਹੈ ਕਿ ਇਹ ਤਕਰੀਬਨ 25 ਪਸ਼ੂ ਨੇ ਵੀ ਜਿਹੜੇ ਕੋਈ ਸੁਣਨ ਚ ਆਇਆ ਇਹ ਨਿਰੰਕਾਰੀ ਭਵਨ ਦੇ ਕੋਲ ਛੱਡ ਕੇ ਗਿਆ ਹੈ। ਇਹ ਤੁਰਦੇ ਤੁਰਦੇ ਇੱਥੇ ਰਾਮਲੀਲਾ ਗਰਾਊਂਡ ਦੇ ਵਿੱਚ ਆ ਗਏ ਨੇ। ਇਸ ਦਾ ਬਹੁਤ ਨੁਕਸਾਨ ਹੈ। ਇੱਥੇ ਨਾਲ ਹੀ ਲੱਗਦਾ ਜੋ ਖਾਲਸਾ ਸਕੂਲ, ਗਰਲਜ਼ ਸਕੂਲ ਤੇ ਸਰਕਾਰ, ਸਭ ਤੋਂ ਵੱਡੀ ਗੱਲ ਇੱਥੇ ਸਰਕਾਰੀ ਹਸਪੀਟਲ ਹੈ। ਅੱਜ ਹੀ ਇੱਥੇ ਦੁਰਘਟਨਾ ਹੋਈ ਹੈ, ਕੋਈ ਬਾਈਕ ਸਵਾਰ ਜਾ ਰਿਹਾ ਸੀ, ਉਹਨੂੰ ਨਾਲ ਫੇਟ ਵੱਜੀ, ਉਸ ਵਿਚਾਰੇ ਦੀ ਬਾਂਹ ਫ੍ਰੈਕਚਰ ਹੋ ਚੁੱਕੀ ਹੈ। ਸਾਡੇ ਇੱਥੇ ਰਾਮਲੀਲਾ ਗਰਾਊਂਡ ਦੇ ਵਿੱਚ ਬੱਚੇ ਖੇਡਦੇ ਨੇ, ਛੋਟੇ ਛੋਟੇ ਬੱਚੇ ਨੇ। ਸਾਨੂੰ ਇਹ ਲੱਗਦਾ ਵੀ ਕੋਈ ਦੁਰਘਟਨਾ ਦਾ ਕਾਰਨ ਨਾ ਹੋ ਸਕੇ, ਵੀ ਕੋਈ ਕਿਸੇ ਦਾ ਵੀ ਨੁਕਸਾਨ ਨਾ ਹੋ ਸਕੇ। ਸੋ ਮੈਂ ਬੇਨਤੀ ਕਰਦਾ ਹਾਂ ਵੀ ਇਹ ਜੋ ਪਸ਼ੂ ਅਵਾਰਾ ਨੇ, ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਜੇ ਅਵਾਰਾ ਜਿਹੜੇ ਇਹ ਪਸ਼ੂ ਨੇ, ਇਹਨਾਂ ਵੱਲ ਧਿਆਨ ਦਿੱਤਾ ਜਾਵੇ ਜਾਂ ਗਊਸ਼ਾਲਾ ਜਾਂ ਕਿਤੇ ਵੀ ਇਹਨਾਂ ਨੂੰ ਛੱਡਿਆ ਜਾਵੇ, ਤਾਂ ਜੋ ਕੋਈ ਦੁਰਘਟਨਾ ਹੋਣ ਤੋਂ ਬਚ ਹੋ ਸਕੇ।